ਜੇਲ੍ਹ ਦੇ ਅੰਦਰ ਮੁੰਡਿਆਂ ਦਾ ਸ਼ੋਸ਼ਣ, ਸਰੀਰਕ ਸ਼ੋਸ਼ਣ ਵੀ ਬਹੁਤ ਹੁੰਦਾ।
ਹੁੰਦਾ ਹੀ ਹੁੰਦਾ।
ਮੁੰਡਿਆਂ ਦੇ ਰੇਪ ਹੁੰਦੇ ਆ ਜੇਲ੍ਹ 'ਚ?
ਜਨਤਾ ਬਥੇਰਾ ਕੁਛ ਕਰਦੀ ਹੈ, ਬਾਕੀ ਇਹ ਲੋਕ ਹੈ ਆਪ ਵੀ ਉੱਦਾਂ ਦੇ ਹੁੰਦੇ ਆ ਵਿੱਚ, ਬਾਅਦ 'ਚ ਦੋਸ਼ ਹੀ ਲੱਗਦੇ ਆ।
ਮਤਲਬ ਜੇਲ੍ਹ ਦੇ ਵਿੱਚ ਸਟੂਲੇ ਹੈਗੇ ਆ?
ਬਹੁਤ ਜ਼ਿਆਦਾ। ਇਹ ਤਾਂ ਤੌਬਾ ਤੌਬਾ, ਕਿੱਥੇ ਨਹੀਂ ਅੱਜ ਦੇ ਟਾਈਮ 'ਚ ਬਾਈ, ਸਾਰੀਆਂ ਥਾਵਾਂ 'ਤੇ ਇਹ ਤਾਂ। ਹੁਣ ਸ਼ੋਅ ਜ਼ਿਆਦਾ ਹੋਏ ਪਏ ਆ ਨਾ ਬਸ, ਪਹਿਲਾਂ ਕਿਸੇ ਨੂੰ ਨਹੀਂ ਪਤਾ ਹੁੰਦਾ ਸੀ, ਪਹਿਲਾਂ ਗੌਰ ਨਹੀਂ ਕਰਦਾ ਸੀ, ਹੁਣ ਬਸ ਸਾਰੇ ਪਾਸੇ ਹੀ ਆ।
ਉਹ ਫਿਲਮ ਪੰਮਾ ਜਦੋਂ ਸਾਬਣ ਡਿੱਗਦਾ ਹੈ ਨਾ ਫਿਲਮ 'ਚ, ਵਾਰਨਿੰਗ 2 'ਚ ਪੰਮਾ, ਉੱਥੋਂ ਪਤਾ ਲੱਗਦਾ ਵੀ ਹਾਂ ਜੇਲ੍ਹਾਂ 'ਚ ਕੀ ਕੁਛ ਚੱਲੀ ਜਾਂਦਾ।
ਬਸ ਇਹਨਾਂ ਵੀ ਫਿਲਮਾਂ 'ਚ ਕੁਛ ਜ਼ਿਆਦਾ ਹੀ ਦਿਖਾਇਆ ਜਾਂਦਾ ਬਈ ਹਨਾ, ਵੀ ਇੱਦਾਂ ਵੀ ਲਾਈਨ 'ਚ ਖੜ੍ਹ ਗਿਆ, ਵੀ ਲਾਈਨ 'ਚ ਖੜ੍ਹ ਕੇ ਰੋਟੀ ਮਿਲਦੀ ਹੈ ਨਾ, ਕੈਦੀਆਂ ਵਾਲੇ ਕੱਪੜੇ। ਬਈ ਕੋਈ ਕੈਦੀਆਂ ਵਾਲੇ ਕੱਪੜੇ ਨਹੀਂ, ਕਦੇ ਕੈਦੀਆਂ ਦੇ ਚਿੱਟੇ ਕੁੜਤੇ ਪਜਾਮੇ ਪਾਏ ਹੁੰਦੇ ਆ, ਠੀਕ ਹੈ, ਜਿਹੜੇ ਕੈਦੀ ਆ। ਜਿਹੜੇ ਦੂਜੇ ਇਨਸਾਨ ਉਹ ਤਾਂ ਬਈ ਚੰਗੇ, ਜਿਹਦੇ 4 ਰੁਪਏ ਤੁਹਾਨੂੰ ਦੱਸਿਆ ਵੀ ਉਹ ਤਾਂ ਨਵੇਂ ਕੱਪੜੇ ਪਾ ਕੇ ਹੀ ਰਹਿੰਦਾ।
ਤੁਹਾਡੇ ਵਾਲੀ ਜੇਲ੍ਹ 'ਚ ਕਦੀ ਕੋਈ ਕਹਿੰਦਾ ਹੁੰਦਾ ਗੈਂਗਸਟਰ ਹੈ?
ਬਈ ਸਾਰੇ ਹੀ ਰਹੇ ਆ ਉੱਥੇ ਫਰੀਦਕੋਟ ਤੋਂ ਨਾ, 2019 ਤੋਂ ਬਾਅਦ ਨਹੀਂ ਕੋਈ ਰਿਹਾ ਤੇ ਨਹੀਂ ਪਹਿਲਾਂ ਸਾਰੇ ਹੀ ਸੀਗੇ ਉੱਥੇ, ਫਰੀਦਕੋਟ ਹੀ ਸੀਗੇ।
ਸਾਰਿਆਂ 'ਚ ਜਿਵੇਂ?
ਜਿੱਦਾਂ ਤਾਰਾ ਦੋਸਾਂਝਾਂ ਵਾਲਾ ਵੀ ਉੱਥੇ ਸੀਗਾ।
ਜਿਵੇਂ ਜੱਗੂ ਭਗਵਾਨਪੁਰੀਆ ਜਾਂ
ਹਾਂ, ਪਹਿਲਾਂ ਫਰੀਦਕੋਟ ਰਹੇ ਆ ਬਈ, ਜੱਗੂ ਵੀ ਰਿਹਾ, ਲਾਰੈਂਸ ਵੀ ਰਿਹਾ ਬਈ, ਸੰਪਤ।
ਲਾਰੈਂਸ ਬਿਸ਼ਨੋਈ।
ਹਾਂ ਬਈ, ਸੰਪਤ ਵੀ ਰਿਹਾ।
ਸੰਪਤ ਹਰਿਆਣੇ ਵਾਲਾ।
ਹਾਂ, ਜਿਹੜਾ ਸਲਮਾਨ ਖਾਨ ਨੂੰ, ਉਹ ਵੀ ਰਿਹਾ।
ਸਲਮਾਨ ਖਾਨ, ਹਾਂ ਹਾਂ।
ਹਾਂਜੀ, ਉਹ ਵੀ ਰਿਹਾ, ਸਾਰੇ ਹੀ ਰਹੇ ਆ ਉੱਥੇ ਤਾਂ। ਫਿਰ ਹੁਣ ਵੈਸੇ ਇਸ ਟਾਈਮ ਉੱਥੇ ਹੈ ਨਹੀਂ ਸੀ ਕੋਈ।
ਤੁਹਾਡੀ ਜੇਲ੍ਹ 'ਚ ਕਦੀ ਅਖਾੜਾ ਲੱਗਾ ਕਿਸੇ ਸਿੰਗਰ ਦਾ?
ਨਹੀਂ, ਮੇਰੇ ਹੁੰਦੇ ਨਹੀਂ ਲੱਗਿਆ, ਪਰ ਮੇਰੇ ਤੋਂ ਪਹਿਲਾਂ ਉਹ ਲੱਗਿਆ।
ਜਿੰਨੀ ਚਿਰ ਬਿਸ਼ਨੋਈ ਵਰਗੇ ਰਹੇ?
ਹਾਂ, ਲੱਗਦੇ ਰਹੇ ਆ ਅਖਾੜੇ ਉਹ। ਪਹਿਲਾਂ ਬਲਕਰਨ ਖਿਲਿਆਰ ਗਏ ਦਸ, ਉਹਨਾਂ ਦੇ ਦੱਸਣ ਦੀ ਗੱਲ ਆ ਵੀ 2017 ਤੋਂ ਲੈ ਕੇ ਤਾਂ 2017 ਤੋਂ 24 ਤੱਕ ਕੋਈ ਖੜਾ ਨਹੀਂ। ਉਹਦਾ ਆਪਾਂ ਹੀ ਲਾਇਆ ਫਿਰ ਜੋ ਕੁਛ ਵੀ ਕਰਿਆ ਉੱਥੇ। ਕੋਈ ਪ੍ਰੋਗਰਾਮ।
ਜਦੋਂ ਮੂਸੇ ਵਾਲੇ ਦਾ ਕਤਲ ਹੋਇਆ, ਤੁਸੀਂ ਜੇਲ੍ਹ 'ਚ ਸੀ ਉਦੋਂ?
ਮੈਂ ਅੰਦਰ ਸੀ।
ਜੇਲ੍ਹ ਦਾ ਮਾਹੌਲ ਕੀ ਸੀਗਾ? ਕਿਉਂਕਿ ਉਹ 29 ਤਰੀਕ ਨੂੰ ਬਰਸੀ ਆਉਣ ਵਾਲੀ ਹੈ।
ਜੇਲ੍ਹ ਦਾ ਮਾਹੌਲ ਤਾਂ ਬਲ ਜੇਲ੍ਹ 'ਚ ਤਾਂ ਐਂ ਸੀ, ਪਹਿਲਾਂ ਤਾਂ ਕੋਈ ਯਕੀਨ ਹੀ ਨਹੀਂ ਕਰ ਰਿਹਾ ਸੀ ਵੀ ਹੋ ਗਿਆ ਇੱਦਾਂ, ਫਿਰ ਲੋਕ।
ਜੇਲ੍ਹ ਦੇ ਅੰਦਰ ਬਿਸ਼ਨੋਈ ਗੈਂਗ ਦੇ ਗੁਰਗੇ ਹੋਣੇ ਭੰਗੜਾ ਪਾਉਂਦੇ ਦੇਖੇ ਤੁਸੀਂ?
ਸਾਰੇ ਦੇਖੇ। ਖੁਸ਼ੀ ਮਨਾਉਂਦੇ।
ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਤੁਸੀਂ ਜੇਲ੍ਹ 'ਚ ਸੀ?
ਮੈਂ ਜੇਲ੍ਹ 'ਚ ਸੀ।
ਬਿਸ਼ਨੋਈ ਦੇ ਗੈਂਗ ਦੇ ਬੰਦਿਆਂ ਨੇ ਅੰਦਰ ਭੰਗੜੇ ਪਾਏ।
ਉਹਦੇ ਨਾਰਮਲ ਗੱਲ ਆਈ ਉਦੋਂ, ਫਿਰ ਉਹਨਾਂ ਦਾ ਚਾਅ ਸੀ ਵੀ ਅਸੀਂ ਤਾਂ ਐਡਾ ਕੰਮ ਕਰਤਾ, ਪਰ ਦੂਜੇ ਪਾਸੇ ਲੋਕਾਂ ਨੂੰ ਐ ਸੀ, ਲੋਕ ਤਾਂ ਉਹਦੀ ਕਹਿਣ ਲੱਗ ਗਏ ਸੀ ਵੀ ਨਹੀਂ ਮਾੜਾ ਹੋਇਆ ਮਾੜਾ, ਵਿੱਚ ਉਹਨਾਂ ਦੇ ਬੰਦੇ ਇਹ ਵੀ ਕਹਿ ਰਹੇ ਸੀ ਵੀ ਗਲਤ ਕਰਤਾ, ਇਹ ਨਹੀਂ ਕਰਨਾ ਚਾਹੀਦਾ ਸੀ। ਵਿੱਚ ਖੁਸ਼ੀ ਵਾਲੇ ਵੀ ਸੀ, ਜਿਨ੍ਹਾਂ ਦਾ ਕੋਈ ਲੱਲਾ ਖੱਖਾ ਨਹੀਂ ਹੁੰਦਾ ਉਹ ਖੁਸ਼ੀਆਂ ਹੀ ਮਨਾਉਂਦੇ ਹੁੰਦੇ ਆ।
ਦੂਸਰੀ
ਜਿਹੜੇ ਮਤਲਬ ਵੀ ਉਹਨਾਂ ਦੇ ਗਰੁੱਪ ਦੇ ਬੰਦੇ ਇਹ ਕਹਿੰਦੇ ਸੀ ਵੀ ਇਹ ਨਹੀਂ ਕਰਨਾ ਚਾਹੀਦਾ, ਗਲਤ ਹੋ ਗਿਆ ਨਾ। ਵਿੱਚ ਜਿਹੜਾ ਬੰਦਾ ਜਿਹਨੂੰ ਕਿਸੇ ਗੱਲ ਦਾ ਪਤਾ ਹੋਵੇ ਹਨਾ, ਉਹ ਤਾਂ ਬੰਦਾ ਕਰਦਾ, ਜਿਹਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ ਉਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਉਹਨੇ ਤਾਂ ਕਰਨਾ ਹੀ ਆ।
ਦੋ ਧਿਰਾਂ ਲੜੀਆਂ ਵੀ ਇਸ ਵਿਸ਼ੇ ਤੇ?
ਨਹੀਂ, ਮੇਰੇ ਸਾਹਮਣੇ ਇੱਦਾਂ ਲੜਾਈ ਨਹੀਂ ਹੋਈ।
ਜਿੱਦਾਂ ਕਿਉਂਕਿ ਫੇਸਬੁੱਕ ਤੇ ਕੁਝ ਪੋਸਟਾਂ ਚੱਲੀਆਂ, ਬਬੀਹਾ ਧਰੀਆਂ ਹੋਰ ਨੇ ਕਿਹਾ ਵੀ ਬਦਲਾ ਲਿਆ ਜਾਊਗਾ।
ਹਾਂ ਵੀ ਲੜੀਆਂ, ਪਰ ਉਹ ਫਰੀਦਕੋਟ ਨਹੀਂ ਲੜੇ, ਉਹ ਹੋਰ ਜੇਲ੍ਹ 'ਚ ਲੜੇ। ਉਹ ਸ਼ਾਇਦ ਇੱਧਰ ਗੋਇੰਦਵਾਲ, ਸ਼ਾਇਦ ਇੱਧਰ ਕੁਛ ਸੀਗੇ।
ਵੀ ਫਰੀਦਕੋਟ ਜੇ'ਲ੍ਹ 'ਚ ਇੱਦਾਂ ਲੜਾਈ ਨਹੀਂ ਹੋਈ, ਪਰ ਹਾਂ ਵੀ ਜਸ਼ਨ ਮਨਾਇਆ ਗਿਆ। ਵੀ ਲੋਕ ਯਕੀਨ ਹੀ ਨਹੀਂ ਮੰਨਦੇ ਸੀ ਪਹਿਲਾਂ ਸਾਰੇ ਪਾਸੇ, ਤੁਹਾਨੂੰ ਪਤਾ ਵੀ ਐਂ ਸੀ ਵੀ
ਮਤਲਬ ਕਈ ਲੋਕ ਤਾਂ ਰੋ ਰਹੇ ਹੋਣਗੇ ਇਸ ਦਿਨ ਨੂੰ।
ਬਹੁਤ ਰੋਏ ਬਥੇਰੇ ਲੋਕ ਉੱਥੇ, ਜਿਨ੍ਹਾਂ ਨੂੰ ਤੁਹਾਨੂੰ ਪਤਾ ਹਨਾ ਵੀ ਪਿਆਰ ਹੁੰਦਾ, ਹਰੇਕ ਫੈਨ ਹੁੰਦਾ ਬੰਦਾ, ਉਹ ਰੋਂਦਾ ਹੀ ਆ। ਬਹੁਤ ਰੋਏ ਆ, ਮੁਲਾਜ਼ਮ ਰੋਏ ਆ। ਉਹ ਹਰੇਕ ਬੰਦਾ ਐਂ ਕਹਿੰਦਾ ਵੀ ਯਾਰ ਗਲਤ ਕੀਤਾ, ਗਲਤ ਕੀਤਾ।
ਤੁਸੀਂ ਬਤੌਰ ਗੀਤਕਾਰ ਉਦੋਂ ਗਾਣੇ ਤੁਸੀਂ ਵੀ ਲਿਖਦੇ ਸੀਗੇ?
ਹਾਂਜੀ, ਪਰ ਜਿਹੜੀ ਚੀਜ਼ ਗਲਤ ਆ ਉਹ ਗਲਤ ਹੀ ਹੈ।
ਮਨ ਚ ਆਇਆ ਨਹੀਂ ਵੀ ਲਿਖਣ ਦੀ ਵੀ ਸਜ਼ਾ ਮਿਲ ਸਕਦੀ ਹੈ, ਤੁਹਾਡੇ ਹੱਥ 'ਚ ਵੀ ਕਲਮ ਹੈ?
ਉਹਨੂੰ ਲਿਖਣ ਗਾਉਣ ਦੀ ਸਜ਼ਾ ਮਿਲੀ ਹੈ ਦੇਖਿਆ ਜਾਵੇ ਤਾਂ ਜੀ, ਪਰ ਇਨਸਾਨ ਦੇ ਹੱਥ 'ਚ ਵੀ ਹੁੰਦਾ।
ਕੀ ਲੱਗ ਰਿਹਾ, ਕਿਉਂਕਿ ਤੁਸੀਂ ਜੇ'ਲ੍ਹ ਚੋਂ ਹੁਣ ਬਾਹਰ ਆ ਕੇ ਗਾਣੇ ਲਿਖ ਰਹੇ ਹੋ, ਗਾਣੇ ਤੁਹਾਡੇ ਹਿੱਟ ਵੀ ਹੋ ਰਹੇ ਆ, ਕੱਲ੍ਹ ਨੂੰ ਤੁਹਾਨੂੰ ਵੀ ਕਿਸੇ ਗੈਂਗਸਟਰ ਦਾ ਫੋਨ ਆ ਜਾਊਗਾ ਫਿਰੌਤੀ ਵਾਸਤੇ?
ਇਹ ਜੀ ਫੋਨ ਆਉਂਦੇ ਆ, ਪਰ ਉਹਨਾਂ ਲੋਕਾਂ ਨੂੰ ਹੀ ਆਉਂਦੇ ਆ ਵੀ ਜਿਹੜਾ ਪਤਾ ਹੁੰਦਾ ਵੀ ਹਾਂ ਇਹਨੇ ਦੇ ਦੇਣਾ, ਜਿਹੜਾ ਪਤਾ ਵੀ ਇਹਨੇ ਤਾਂ ਅੱਗੋਂ ਸਾਨੂੰ ਜਿਹੋ ਜਿਹਾ ਕੁਛ ਦੀ ਮੈਂ ਉਹੋ ਜਿਹਾ ਕੁਛ ਹੀ ਦੇਣਾ, ਉਹਨੂੰ ਨਹੀਂ ਆਉਂਦਾ ਕਦੇ ਵੀ। ਉਹ ਤਾਂ ਕਈ ਵਾਰ ਮੈਂ ਲਿਖੇ ਹੋਏ ਨੇ ਗਾਣੇ, ਵੈਸੇ ਇੱਦਾਂ ਹੋਣਗੇ ਵੀ ਹਨਾ ਵੀ ਪੈਸੇ ਉਹਨਾਂ ਤੋਂ ਲਵਾਂ ਜੋ ਲੈਂਦੇ ਲੋਕਾਂ ਤੋਂ ਫਿਰੌਤੀਆਂ ਨਹੀਂ, ਘੋੜਿਆਂ ਦਾ ਕੰਮ ਕਿੱਥੇ ਕਰਦੀਆਂ ਖੋਤੀਆਂ, ਹੋ ਕੇ ਬਦਨਾਮ ਜੱਸਾ ਹੋ ਗਿਆ ਮਸ਼ਹੂਰ ਨਹੀਂ, ਇਹ ਗੱਲਾਂ ਹੋਈ ਜਾਂਦੀਆਂ ਤਾਂ ਮੇਰਾ ਕੀ ਕਸੂਰ ਨਹੀਂ। ਆ ਗੋਲੀ ਮਾਰਾਂਗੇ ਕਿਸੇ ਦੇ ਜਾਂ ਵੱਜੂਗੀ ਸਾਡੀ ਹਿੱਕ ਤੇ, ਸੈਣੇ ਆਪ ਕੀਤੇ ਵੱਲੋਂ ਮੌਤ ਵਾਲੇ ਚੈੱਕ ਤੇ, ਕਿਹੜਾ ਕਿੱਥੇ ਮਾਰਨਾ ਇਹ ਦੱਸਾਂਗੇ ਜ਼ਰੂਰ ਨਹੀਂ, ਜੇ ਗੱਲਾਂ ਹੋਈ ਜਾਂਦੀਆਂ ਤਾਂ ਮੇਰਾ ਕੀ ਕਸੂਰ ਨਹੀਂ। ਵੀ ਡਰਦਿਆਂ ਨੂੰ ਦੁਨੀਆ ਡਰਾਉਂਦੀ ਆ, ਵੀ ਹੁਣ ਨਹੀਂ ਲੱਗਦਾ ਕੋਈ ਇੱਦਾਂ ਕਰੂਗਾ ਆਪਣੇ ਨਾਲ।
ਬਦਨਾਮੀ ਪਸੰਦ ਹੈ ਤੁਹਾਨੂੰ?
ਨਹੀਂ।
ਪਰ ਮਿਲੀ ਬਹੁਤ ਆ ਤੁਹਾਨੂੰ ਜ਼ਿੰਦਗੀ 'ਚ ਬਦਨਾਮੀ।
ਰੱਜ ਕੇ ਮਿਲੀ ਆ ਬਈ ਬਦਨਾਮੀ।
ਜਿਹੜੀ ਚੀਜ਼ ਪਸੰਦ ਨਹੀਂ ਉਹ ਕਿਉਂ ਮਿਲੀ?
ਇਹ ਤਾਂ ਹਜੇ ਤੱਕ ਵੀ ਨਹੀਂ ਸਮਝ ਲੱਗੀ ਬਈ ਕਾਹਤੋਂ ਮਿਲ ਗਈ, ਪਰ ਉਹ ਬਦਨਾਮੀ ਵਾਲਾ ਟੈਗ ਮੈਂ ਕੱਟ ਦੇਣਾ, ਮੈਨੂੰ ਇੰਨਾ ਜ਼ਰੂਰ ਪਤਾ।
ਲਿਖਿਆ ਪਿਆ ਕਾਪੀ ਤੇ?
ਮੈਂ ਕਿਹਾ ਬਾਈ ਲਿਖੀ ਤਾਂ ਮੈਂ ਬਾਹਲਾ ਕੁਛ ਹੀ ਬੈਠਾ। ਮੈਂ ਲਿਖਿਆ ਸੀ, ਕਹਿੰਦਾ ਵੀ ਅੱਗ ਲਾਉਂਦੀ ਕਲਮ ਜੋ ਧੋਖਿਆਂ ਚੁਕਾਈ ਆ, ਨੀ ਅੱਲ੍ਹੜਾਂ ਤੋਂ ਨਫ਼ਰਤ ਮੌਤ ਮੈਂ ਵਿਆਹੀ ਆ, ਕੱਲਾ ਕੱਲਾ ਗਾਣਾ ਮੇਰਾ ਕਿੰਨੇ ਚ ਵਿਕੇ, ਨੋਟਾਂ ਨਾਲ ਭਰੀਆਂ ਜੋ ਜੇਬਾਂ ਨੂੰ ਪਤਾ, ਅੱਖਾਂ ਵੇਖ ਲਾਲ ਲੋਕੀ ਕਹਿੰਦੇ ਅਮਲੀ ਨੀ, ਪਰ ਕਾਹਤੋਂ ਲਾਲ ਇਹ ਤਾਂ ਕੋਰੇ ਪੇਜਾਂ ਨੂੰ ਪਤਾ। ਹੋ ਮਾਰ ਕਿੰਨੀ ਕੁ ਸੁਨਾਮੀ ਦੀ ਸਮੁੰਦਰ ਹੀ ਜਾਣਦੇ, ਕੰਢੇ ਉੱਤੇ ਖੜ੍ਹ ਗਹਿਰਾਈ ਪਤਾ ਚੱਲੇ ਨਾ, ਚੰਗਾ ਮਾੜਾ ਟਾਈਮ ਆਉਂਦਾ ਜਾਂਦਾ ਰਹਿੰਦਾ ਬੰਦੇ ਤੇ, ਬੰਦਾ ਉਹੀ ਹੁੰਦਾ ਜੋ ਸਟੈਂਡ ਉੱਤੋਂ ਹੱਲੇ ਨਾ। ਹੋ ਲੰਘੀ ਉਮਰ ਤੋਂ ਸਾਰੇ ਹੀ ਸਿਆਣੇ ਬਣਦੇ, ਪਰ ਆਸ਼ਕੀ 'ਚ ਧੋਖਾ ਟੀਨੇਜਾਂ ਨੂੰ ਪਤਾ। ਅੱਖਾਂ ਵੇਖ ਲਾਲ ਲੋਕੀ ਕਹਿੰਦੇ ਅਮਲੀ ਨੀ, ਪਰ ਕਾਹਤੋਂ ਲਾਲ ਇਹ ਤਾਂ ਕੋਰੇ ਪੇਜਾਂ ਨੂੰ ਪਤਾ। ਵੀ ਅੱਖਾਂ ਲਾਲ ਹੋਣ ਦਾ ਕਾਰਨ ਇਕੱਲਾ ਨਸ਼ਾ ਵੀ ਨਹੀਂ ਹੋ ਸਕਦਾ ਬਈ, ਗੁੱਸਾ ਵੀ ਹੋ ਸਕਦਾ।
ਲੋਕ ਤਾਂ ਝੱਟ ਦਾ ਨਹੀਂ ਕਹਿ ਦਿੰਦੇ ਆ ਵੀ ਇਹਦਾ ਕੁਝ ਖਾਧਾ ਆ, ਇਹ ਨਹੀਂ ਪਤਾ ਹੁੰਦਾ ਵੀ ਇਹਨੇ ਧੋਖੇ ਖਾਧੇ ਆ।
ਮੇਰਾ ਹੁਣ ਸਰੀਰ ਦੇਖ ਕੇ ਬਥੇਰੇ ਕਹਿ ਦਿੰਦੇ ਆ ਵੀ ਹੋ ਸਕਦਾ ਇਹ ਨਸ਼ੇ ਕਰਦਾ ਹੀ ਹੋਊਗਾ, ਕਰਦਾ ਹੀ ਹੋਊਗਾ।
ਤੁਹਾਡਾ ਸਰੀਰ ਦੇਖ ਕੇ ਤਾਂ ਕੋਈ ਇਹ ਵੀ ਨਹੀਂ ਕਹਿ ਸਕਦਾ ਵੀ ਇਹਨੇ ਕੋਈ ਕਤਲ ਕੀਤਾ।
ਮੈਂ ਜਿੱਥੇ ਕੋਈ ਗੱਲ ਕਰਦਾ, ਅਗਲਾ ਕਹਿੰਦਾ ਯਾਰ ਐਵੇਂ ਛੱਡ ਪਰੇ, ਝੂਠ ਹੀ ਬੋਲੀ ਜਾਂਦਾ ਹੁਣ। ਤਾਂ ਹੀ ਜਿੱਦਾਂ ਮੈਂ ਗੀਤ ਕਹਿ ਦਿੰਦਾ, ਮੈਂ ਇੰਨੇ ਗਾਣੇ ਲਿਖੇ ਹੋਏ ਆ, ਮੈਂ ਸੋਚਦਾ ਨਾ ਵੀ ਲੋਕਾਂ ਨੂੰ ਇੱਦਾਂ ਨਾ ਲੱਗੇ ਯਾਰ, ਮੈਂ ਤਾਂ ਕਰਕੇ ਇੰਸਟਾ 'ਤੇ ਵੀ ਵੀਡੀਓ ਪਾਈ ਹੋਈ ਆਪਣੀ ਕਾਪੀਆਂ ਦੀ। ਵੀ ਪਰਚੂਨ ਦੀ ਦੁਕਾਨ 'ਤੇ ਸ਼ਾਇਦ ਘੱਟ ਕਾਪੀਆਂ ਹੋਣ, ਮੇਰੇ ਕੋਲੇ ਬਹੁਤ ਆ। ਜਿਹੜੀ ਅੱਜ ਦੇ ਟਾਈਮ 'ਚ ਮੈਂ ਕਾਪੀਆਂ ਰੱਖੀਆਂ, ਜਿਹਦੇ 'ਚ ਆਪਾਂ ਖੰਡ ਨਹੀਂ ਪਾ ਲੈਂਦੇ ਵੱਡੀਆਂ ਢੋਲੀਆਂ, ਉਹ 'ਚ ਕਾਪੀਆਂ ਚਿਣੀਆਂ ਹੋਈਆਂ ਮੇਰੀਆਂ।
ਗੀਤਾਂ ਦੀ ਮਸ਼ੀਨ ਤਾਂ ਫਿਰ ਬਾਈ ਤੁਸੀਂ ਹੋ।
ਬਸ ਜਦੋਂ ਬਾਈ ਮੇਰੇ ਗਾਣੇ ਆਏ, ਮੈਂ ਉਦੋਂ ਕਹੂੰਗਾ ਵੀ ਹਾਂ ਮੈਂ ਹੈਗਾ। ਮੈਂ ਲਿਖਿਆ ਸੀ, ਕਹਿੰਦਾ ਵੀ ਰਾਤਾਂ ਕਾਲੀਆਂ ਮੈਂ ਜਾਗ ਜਾਗ ਬਹੁਤ ਕੱਟੀਆਂ ਨੀ, ਤੀਰ ਤੁੱਕੇ ਵਾਲੇ ਕੰਮ ਸਾਰੇ ਫੇਲ ਨੇ ਕੁੜੇ। ਜਿੱਥੇ 7 ਸਾਲ ਕੱਟੇ ਮੈਥੋਂ ਭੁੱਲ ਨਹੀਂ ਹੁੰਦਾ, ਮੇਰੀ ਜ਼ਿੰਦਗੀ ਬਣਾਤੀ ਇੱਕ ਜੇਲ੍ਹ ਨੇ ਕੁੜੇ। ਰਾਤੋਂ ਰਾਤ ਹਿੱਟ ਹੋਇਆ ਦੁਨੀਆ ਨੂੰ ਲੱਗਦਾ ਨੀ ਮੇਰੀ ਮਿਹਨਤ ਦਾ ਮੁੱਲ ਅੱਜ ਜਿੱਥੇ ਮੈਂ ਖੜਾ। ਕੋਈ ਸ਼ੱਕ ਨਹੀਂ ਮੈਂ ਭੁੱਖੇ ਨੇ ਵੀ ਰਾਤਾਂ ਕੱਟੀਆਂ ਤੇ ਕੋਈ ਸ਼ੱਕ ਨਹੀਂ ਮੈਂ ਲੋਕਾਂ ਨੂੰ ਖਵਾਇਆ ਵੀ ਬੜਾ। ਮੈਂ ਲਿਖਣਾ ਨਹੀਂ ਸੀ ਚਾਹੁੰਦਾ, ਉਹ ਹੱਥ ਕਲਮ ਫੜਾ ਗਈ ਆ, ਖੁਦ ਪਿੱਛੇ ਮੁੜ ਰਾਹ ਮੈਨੂੰ ਸਿਵਿਆਂ ਦੇ ਪਾ ਗਈ ਆ। ਮੈਂ ਕਿਹਾ ਮਰ ਜਾਊਂ ਬਿਨ ਤੇਰੇ, ਕਹਿੰਦੀ ਫਿਕਰ ਕਿਉਂ ਕਰਦਾ ਏਂ, ਲੱਭ ਜੂਗੀ ਕੋਈ ਜੱਸਿਆ ਤੈਨੂੰ ਮੇਰੇ ਹਾਣ ਦੀ। ਹਾਂ ਜਿਹਦੇ ਬਿਨਾਂ ਨਿਕਲਦੀ ਜਾਨ ਜਾਂਦੀ ਆ, ਮੈਨੂੰ ਜਾਂਦੀ ਜਾਂਦੀ ਕਹੇਗੀ ਤੈਨੂੰ ਮੈਂ ਨਹੀਂ ਜਾਣਦੀ। ਫਿਰ ਮੈਨੂੰ ਕਿਸੇ ਨੇ ਕਿਹਾ ਇੱਦਾਂ ਕਰਕੇ ਵੀ ਕਿੰਨੇ ਗਾਣੇ ਲਿਖਿਆ ਤੂੰ ਹੁਣ ਤੱਕ ਨਾ, ਉਸ ਟਾਈਮ ਮੈਂ ਮੈਨੂੰ ਲੱਗਦਾ ਲਿਖੇ ਸੀ ਗਾਣੇ, ਮੈਂ ਗਾਣਾ ਲਿਖਿਆ, ਕਹਿੰਦਾ ਵੀ ਹੋ ਗਏ ਦਿਲ ਚੋਂ ਗਈ ਨੂੰ ਮਹੀਨੇ 49 ਗੋਰੀਏ, ਨੀ ਮੇਰੇ ਕੁੱਲ ਗੀਤ 3252 ਗੋਰੀਏ। ਨਾ ਹੀ ਢਾਈ ਛੱਤ ਜਿੱਥੇ ਮਿਲਦੀ ਸੀ ਤੂੰ, ਉੱਥੇ ਪਿਆ ਲੱਕੜ ਦਾ ਮੰਜਾ ਗੋਰੀਏ। ਦਿਲ ਕਹਿੰਦਾ ਇੱਕੋ ਗੀਤ ਬਹੁਤ ਹੋਊਗਾ, ਲੋਕਾਂ ਦੇ ਰਕਾਨੇ ਪਾਲੇ ਵਹਿਮ ਵਾਸਤੇ। ਹਲੇ ਵੀ ਜੇ ਆਇਆ ਨਾ ਰਕਾਨੇ ਚੰਗਾ ਟਾਈਮ, ਗੱਲ ਚੰਗੀ ਨਹੀਂ ਹੋਣੀ ਮਾੜੇ ਟਾਈਮ ਵਾਸਤੇ। ਕਾਗਜ਼ਾਂ ਤੇ ਸ਼ਾਹੀ ਮੈਂ ਖੰਡਾਈ ਆ ਬੜੀ, ਮੈਨੂੰ ਕਈ ਕਹਿੰਦੇ ਤੇਰੀ ਤਾਂ ਚੜ੍ਹਾਈ ਆ ਬੜੀ। ਧੋਖੇ ਖਾਧੇ ਜ਼ਿੰਦਗੀ 'ਚ ਲਿਖਿਆ ਬਿੱਲੋ ਨੀ ਬੋਲ ਕੱਲਾ ਕੱਲਾ ਮੌਤ ਦੇ ਸਮਾਨ ਨਹੀਂ ਹੋਣਾ। ਮਾਣ ਵਾਲੀ ਗੱਲ ਮੈਨੂੰ ਕਲਮ ਮਿਲੀ ਨੀ, ਪਰ ਕਾਪੀ ਦਿਆਂ ਪੰਨਿਆਂ ਤੇ ਮਾਣ ਨਹੀਂ ਹੋਣਾ। ਬੜਾ ਪਛਤਾਊ ਜਿਹੜੀ ਛੱਡ ਕੇ ਗਈ, ਮੈਂ ਉਹਨੂੰ ਦੱਸ ਦਿਆਂ ਮੇਰਾ ਨੁਕਸਾਨ ਨਹੀਂ ਹੋਣਾ।
ਪਛਤਾਉਂਦੀ ਤਾਂ ਹੈ।
ਅੱਗੇ ਵੀ ਪਛਤਾਉਣਗੇ ਬਾਈ, ਬਹੁਤ ਪਛਤਾਉਣਗੇ।
ਤੁਸੀਂ ਚਾਹੁੰਦੇ ਹੋ ਪਛਤਾਵੇ?
ਜਿਹਨੇ ਵੀ ਕਰੀ ਪਛਤਾਊਗਾ, ਮੈਂ ਤਾਂ ਕੀ ਕਹਿਣਾ ਬਾਈ।
ਰੱਬ ਤੇ ਛੱਡ ਦਿਓ।
ਰੱਬ ਤੇ ਛੱਡੀਆਂ ਬਾਈ, ਸਭ ਕੁਛ ਰੱਬ ਤੇ ਸੀ। ਹੁਣ ਵੀ ਇੰਨਾ ਮਾੜਾ ਟਾਈਮ ਲੰਘ ਗਿਆ ਬਈ, ਹੁਣ ਇਦੂ ਬਾਅਦ ਤਾਂ ਕੀ, ਹੁਣ ਤਾਂ ਕੋਈ ਰੱਬ ਨਾਲ ਤਾਂ ਕੋਈ ਹੋਈ ਨਹੀਂ।